ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਵਿਆਹ ਕਿਸੇ ਨੇ ਬੰਨ੍ਹ ਦਿੱਤਾ ਹੈ, ਤੁਹਾਡੇ ਰਿਸ਼ਤੇ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੈ, ਤੁਹਾਡੇ ਵਿਆਹ ਤੇ ਕਿਸੇ ਨੇ ਜਾਦੂ ਟੂਣਾ ਕਰ ਦਿੱਤਾ ਹੈ, ਤਾਂ ਤੁਸੀਂ ਬਿਲਕੁਲ ਸਹੀ ਵੀਡੀਓ ਤੇ ਆਏ ਹੋ। ਇਹ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਲਈ ਹੈ, ਕਿਉਂਕਿ ਇਸ ਵੀਡੀਓ ਰਾਹੀਂ ਤੁਹਾਡੇ ਵਿਆਹ ਨਾਲ ਜੁੜੀਆਂ ਜਿੰਨੀਆਂ ਵੀ ਸਮੱਸਿਆਵਾਂ, ਰੁਕਾਵਟਾਂ, ਮੁਸ਼ਕਲਾਂ, ਪਰੇਸ਼ਾਨੀਆਂ ਨੇ, ਉਹ ਜਲਦ ਹੀ ਖਤਮ ਹੋ ਜਾਣਗੀਆਂ। ਬਸ ਤੁਸੀਂ ਇਸ ਵੀਡੀਓ ਵਿੱਚ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਡੇ ਨਾਲ ਜੁੜੇ ਰਹਿਣਾ ਹੈ ਤੇ ਬਿਨਾਂ ਸਕਿਪ ਕੀਤੇ ਤੁਸੀਂ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ ਹੈ, ਤਾਂ ਤੁਹਾਡੀਆਂ ਸਮੱਸਿਆਵਾਂ ਕਦੇ ਵੀ ਜੋ ਖਤਮ ਨਹੀਂ ਹੋਣਗੀਆਂ, ਉਹ ਇਸ ਵੀਡੀਓ ਦੇ ਨਾਲ ਸਭ ਕੁਝ ਹੱਲ ਹੋ ਜਾਵੇਗਾ। ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਜੀ। ਤੇ ਸਾਧ ਸੰਗਤ ਜੀ, ਜੋ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਨੂੰ ਚੰਗੀ ਤਰ੍ਹਾਂ ਸਮਝ ਲਿਓ। ਸਾਧ ਸੰਗਤ ਜੀ, ਅੱਜ ਤੁਹਾਨੂੰ ਇੱਕ ਜਾਦੂਈ ਉਪਾਅ ਦੱਸਣ ਜਾ ਰਹੇ ਹਾਂ, ਜਿਸ ਨਾਲ ਬੰਨੇ ਹੋਏ ਵਿਆਹ ਨੂੰ ਖੋਲ੍ਹਿਆ ਜਾ ਸਕਦਾ ਹੈ। ਜੇ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਮੰਨ ਕੇ ਚੱਲੋ ਕਿ ਪਰਮਾਤਮਾ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਨਗੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਉੱਪਰ ਬਣ ਜਾਵੇ ਤੇ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ, ਪਰੇਸ਼ਾਨੀਆਂ ਜੋ ਹਨ, ਉਹ ਖਤਮ ਹੋ ਜਾਣ। ਆਓ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਵਾਰ ਕੁਝ ਲੋਕ ਸਾਡੇ ਤੋਂ ਪੁੱਛਦੇ ਹਨ ਕਿ ਸਾਡੀ ਉਮਰ ਲਗਾਤਾਰ ਵੱਧਦੀ ਜਾ ਰਹੀ ਹੈ। ਕਈ ਲੋਕ ਸਾਡੇ ਤੋਂ ਪੁੱਛਦੇ ਹਨ, ਕੋਈ ਕਹਿੰਦਾ ਹੈ ਕਿ ਮੇਰੀ ਉਮਰ 34 ਸਾਲ ਹੋ ਗਈ ਹੈ ਤੇ ਕੋਈ ਕਹਿੰਦਾ ਹੈ ਕਿ ਮੇਰੀ ਉਮਰ 35 ਸਾਲ ਹੋ ਗਈ ਹੈ। ਕੁਝ ਬੱਚੇ ਤਾਂ ਅਜਿਹੇ ਵੀ ਹਨ ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੀ ਉਮਰ 45 ਸਾਲ ਹੋ ਚੁੱਕੀ ਹੈ, ਪਰ ਅਜੇ ਤੱਕ ਸਾਡਾ ਵਿਆਹ ਨਹੀਂ ਹੋਇਆ। ਅੱਜ ਇਸ ਵਿੱਚ ਸਾਨੂੰ ਲੱਗਦਾ ਹੈ ਕਿ ਕਿਸੇ ਨੇ ਸਾਡਾ ਵਿਆਹ ਬੰਨ੍ਹ ਦਿੱਤਾ ਹੈ, ਕਿਉਂਕਿ ਰਿਸ਼ਤੇ ਤਾਂ ਆ ਰਹੇ ਹਨ ਪਰ ਉਹ ਪੱਕੇ ਨਹੀਂ ਹੋ ਰਹੇ। ਜੇ ਕੋਈ ਰਿਸ਼ਤਾ ਪੱਕਾ ਵੀ ਹੋ ਜਾਂਦਾ ਹੈ ਤਾਂ ਅੰਤ ਵਿੱਚ ਜਾ ਕੇ ਟੁੱਟ ਜਾਂਦਾ ਹੈ। ਇੱਕ ਵਾਰ ਤਾਂ ਸਾਹਮਣੇ ਵਾਲਾ ਹਾਂ ਬੋਲ ਦਿੰਦਾ ਹੈ, ਪਰ ਕੁਝ ਦਿਨਾਂ ਬਾਅਦ ਨਾ ਬੋਲ ਦਿੰਦਾ ਹੈ, ਭਾਵ ਕਿ ਰਿਸ਼ਤਾ ਟੁੱਟ ਜਾਂਦਾ ਹੈ। ਤਾਂ ਕਿਰਪਾ ਕਰਕੇ ਕੋਈ ਅਜਿਹਾ ਉਪਾਅ ਦੱਸੋ ਜਿਸ ਨੂੰ ਕਰਨ ਨਾਲ ਸਾਡਾ ਬੰਨਿਆ ਹੋਇਆ ਵਿਆਹ ਤੁਰੰਤ ਖੁੱਲ ਜਾਵੇ ਤੇ ਸਾਡਾ ਵਿਆਹ ਪੱਕਾ ਹੋ ਜਾਵੇ। ਤਾਂ ਸਾਧ ਸੰਗਤ ਜੀ, ਇਹਨਾਂ ਚੀਜ਼ਾਂ ਨੂੰ ਕੁਝ ਲੋਕ ਮੰਨਦੇ ਹਨ ਤੇ ਕੁਝ ਲੋਕ ਨਹੀਂ ਮੰਨਦੇ। ਕੁਝ ਲੋਕ ਕਹਿੰਦੇ ਹਨ ਕਿ ਇਹ ਤਾਂਤਰਿਕ ਕਿਰਿਆਵਾਂ ਹਨ, ਪਰ ਉੱਥੇ ਹੀ ਕੁਝ ਲੋਕਾਂ ਦਾ ਮੰਨਣਾ ਹੈ ਕਿ ਤਾਂਤਰਿਕ ਕਿਰਿਆਵਾਂ ਨਹੀਂ ਹੁੰਦੀਆਂ। ਤਾਂ ਸੰਗਤ ਜੀ, ਇੱਥੇ ਤੁਹਾਨੂੰ ਸਿਰਫ ਇੱਕ ਗੱਲ ਕਹਿਣਾ ਚਾਹਾਂਗੀ ਕਿ ਜੇ ਇਸ ਧਰਤੀ ਤੇ ਸੱਚ ਹੈ ਤਾਂ ਝੂਠ ਵੀ ਹੈ, ਸੱਚਾਈ ਹੈ ਤਾਂ ਬੇਈਮਾਨੀ ਵੀ ਹੈ, ਚੰਗਿਆਈ ਹੈ ਤਾਂ ਬੁਰਾਈ ਵੀ ਹੈ, ਪਰਮਾਤਮਾ ਹੈ ਤਾਂ ਸ਼ੈਤਾਨ ਵੀ ਹੈ। ਇਸ ਦੁਨੀਆ ਵਿੱਚ ਬਹੁਤ ਚੰਗੇ ਲੋਕ ਹਨ, ਪਰ ਬੁਰੇ ਲੋਕਾਂ ਦੀ ਵੀ ਕੋਈ ਕਮੀ ਨਹੀਂ ਹੈ। ਤਾਂ ਸੰਗਤ ਜੀ, ਇਸ ਧਰਤੀ ਤੇ ਕੁਝ ਵੀ ਹੋ ਸਕਦਾ ਹੈ, ਇਸ ਦਰ ਤੇ ਕੁਝ ਵੀ ਅਸੰਭਵ ਨਹੀਂ ਹੈ। ਇਹ ਜੋ ਤਾਂਤਰਿਕ ਕਿਰਿਆਵਾਂ ਹੁੰਦੀਆਂ ਹਨ, ਇਹ ਕੀ ਹੁੰਦੀਆਂ ਹਨ? ਇਹ ਇੱਕ ਨਕਾਰਾਤਮਕ ਊਰਜਾ ਹੁੰਦੀ ਹੈ। ਇਸ ਨਕਾਰਾਤਮਕ ਊਰਜਾ ਦੇ ਪ੍ਰਭਾਵ ਦੇ ਵਿੱਚ ਉਹ ਆਉਂਦੇ ਹਨ ਜਿਨ੍ਹਾਂ ਦੀ ਕੁੰਡਲੀ ਵਿੱਚ ਰਾਹੂ ਅਤੇ ਕੇਤੂ ਦਾ ਮਹਾਦੋਸ਼ ਚੱਲ ਰਿਹਾ ਹੋਵੇ ਜਾਂ ਅੰਤਰਦਸ਼ਾ ਚੱਲ ਰਹੀ ਹੋਵੇ ਜਾਂ ਫਿਰ ਰਾਹੂ ਤੇ ਕੇਤੂ ਦਾ ਪੂਰਾ ਪ੍ਰਭਾਵ ਕੁੰਡਲੀ ਵਿੱਚ ਬਣਿਆ ਹੋਵੇ, ਤਾਂ ਅਜਿਹੇ ਬੱਚੇ ਨਕਾਰਾਤਮਕ ਊਰਜਾ ਦੇ ਪ੍ਰਭਾਵ ਦੇ ਵਿੱਚ ਜਲਦੀ ਆ ਜਾਂਦੇ ਨੇ। ਇਸੇ ਬੰਧਨ ਨੂੰ ਕਹਿੰਦੇ ਹਨ, ਇਸੇ ਵਿਆਹ ਨੂੰ ਬੰਨਣਾ ਕਹਿੰਦੇ ਹਨ, ਭਾਵ ਕਿ ਬੰਧਨ ਕਹਿੰਦੇ ਹਨ। ਹੁਣ ਗੱਲ ਆਉਂਦੀ ਹੈ ਕਿ ਇਸ ਵਿਆਹ ਵਿੱਚ ਬੰਧਨ ਨੂੰ ਕਿਵੇਂ ਖੋਲ੍ਹਿਆ ਜਾਵੇ। ਤਾਂ ਸੰਗਤ ਜੀ, ਇਸ ਬਾਰੇ ਤੁਹਾਨੂੰ ਇੱਕ ਉਪਾਅ ਦੱਸਣ ਜਾ ਰਹੇ ਹਾਂ। ਉਹ ਉਪਾਅ ਦੱਸਣ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਵੀ ਜਰੂਰ ਕਰ ਦੇਣਾ। ਤਾਂ ਸੰਗਤ ਜੀ, ਹੁਣ ਤੁਸੀਂ ਉਪਾਅ ਸੁਣ ਲਓ ਕਿ ਇਸ ਨੂੰ ਥੋੜਾ ਜਿਹਾ ਧਿਆਨ ਦੇ ਨਾਲ ਸੁਣੋ ਤਾਂ ਜੋ ਤੁਹਾਨੂੰ ਸਮਝਣ ਵਿੱਚ ਕੋਈ ਵੀ ਪਰੇਸ਼ਾਨੀ ਨਾ ਹੋਵੇ। ਤਾਂ ਸਭ ਤੋਂ ਪਹਿਲਾਂ ਇਹ ਜਾਣ ਲਓ ਕਿ ਇਹ ਉਪਾਅ ਤੁਹਾਨੂੰ ਕਦੋਂ ਕਰਨਾ ਹੈ। ਤਾਂ ਸਾਧ ਸੰਗਤ ਜੀ, ਇਹ ਉਪਾਅ ਤੁਸੀਂ ਕਿਸੇ ਵੀ ਸ਼ਨੀਵਾਰ ਨੂੰ ਕਰ ਸਕਦੇ ਹੋ। ਸ਼ਨੀਵਾਰ ਨੂੰ ਕਦੋਂ ਕਰਨਾ ਹੈ? ਸ਼ਾਮ ਦੇ ਸਮੇਂ ਲਗਭਗ ਤੁਸੀਂ 8 ਵਜੇ ਕਰ ਸਕਦੇ ਹੋ, 9 ਵਜੇ ਕਰ ਸਕਦੇ ਹੋ ਜਾਂ ਤੁਸੀਂ 10 ਵਜੇ ਵੀ ਕਰ ਸਕਦੇ ਹੋ। ਭਾਵ ਕਿ ਕਹਿਣ ਦਾ ਮਤਲਬ ਹੈ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਇਹ ਉਪਾਅ ਤੁਸੀਂ ਕਰਦੇ ਹੋ ਤਾਂ ਇਹ ਸਮਝ ਗਏ ਕਿ ਤੁਹਾਨੂੰ ਇਹ ਉਪਾਅ ਸ਼ਨੀਵਾਰ ਦੇ ਦਿਨ ਰਾਤ ਦੇ ਸਮੇਂ 8 ਵਜੇ ਤੋਂ ਲੈ ਕੇ 12 ਵਜੇ ਤੋਂ ਪਹਿਲਾਂ ਪਹਿਲਾਂ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸਮੇਂ ਦੇ ਵਿੱਚ ਕਰ ਸਕਦੇ ਹੋ। ਤਾਂ ਸੰਗਤ ਜੀ, ਕੀ ਕੀ ਸਮੱਗਰੀ ਚਾਹੀਦੀ ਹੋਵੇਗੀ ਇਹ ਉਪਾਅ ਨੂੰ ਕਰਨ ਲਈ? ਤੁਹਾਨੂੰ ਉਪਾਅ ਕਰਨ ਲਈ ਇੱਕ ਤਾਲੇ ਦੀ ਲੋੜ ਹੋਵੇਗੀ। ਕੋਈ ਵੀ ਤਾਲਾ ਤੇ ਚਾਬੀ ਜਿਸ ਨੂੰ ਤੁਸੀਂ ਪਹਿਲਾਂ ਤੋਂ ਵਰਤਦੇ ਹੋ, ਭਾਵ ਕਿ ਤੁਹਾਡੇ ਘਰ ਵਿੱਚ ਕੋਈ ਵੀ ਪੁਰਾਣਾ ਤਾਲਾ ਹੈ ਜਿਸ ਨੂੰ ਤੁਸੀਂ ਪਹਿਲਾਂ ਹਮੇਸ਼ਾ ਵਰਤੋਂ ਵਿੱਚ ਲਿਆਉਂਦੇ ਹੋ, ਉਸ ਤਾਲੇ ਨਾਲ ਇਹ ਪ੍ਰਯੋਗ ਕੀਤਾ ਜਾ ਸਕਦਾ ਹੈ। ਸਾਧ ਸੰਗਤ ਜੀ, ਅਜਿਹਾ ਨਹੀਂ ਹੈ ਕਿ ਤੁਸੀਂ ਬਾਜ਼ਾਰ ਤੋਂ ਕੋਈ ਨਵਾਂ ਤਾਲਾ ਖਰੀਦ ਕੇ ਲੈ ਕੇ ਆਓ ਤੇ ਇਸ ਨਾਲ ਤੁਸੀਂ ਇਹ ਪ੍ਰਯੋਗ ਸ਼ੁਰੂ ਕਰ ਦਿਓ, ਅਜਿਹਾ ਬਿਲਕੁਲ ਵੀ ਨਹੀਂ ਕਰਨਾ। ਪੁਰਾਣਾ ਤਾਲਾ ਤੁਹਾਡੇ ਕੋਲ ਹੋਣਾ ਚਾਹੀਦਾ ਹੈ, ਤਾਂ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖੋ। ਹੁਣ ਜਾਣ ਲੈਂਦੇ ਹਾਂ ਕਿ ਇਸ ਉਪਾਅ ਨੂੰ ਕਿਵੇਂ ਕਰਨਾ ਹੈ। ਤਾਂ ਤੁਹਾਨੂੰ ਕੀ ਕਰਨਾ ਹੋਵੇਗਾ? ਤੁਸੀਂ ਇੱਕ ਪੁਰਾਣਾ ਤਾਲਾ ਚਾਬੀ ਲੈ ਲਿਆ। ਹੁਣ ਤਾਲਾ ਖੋਲ੍ਹ ਕੇ ਉਸ ਦੀ ਚਾਬੀ ਨੂੰ ਕਿਤੇ ਵੀ ਅਜਿਹੀ ਜਗ੍ਹਾ ਤੇ ਸੁੱਟ ਦਿਓ ਜਿੱਥੇ ਉਸ ਚਾਬੀ ਨੂੰ ਲੱਭਣਾ ਚਾਹੋ ਤਾਂ ਤੁਹਾਨੂੰ ਦੁਬਾਰਾ ਨਾ ਮਿਲ ਸਕੇ। ਕਹਿਣ ਦਾ ਮਤਲਬ ਹੈ ਕਿ ਉਸ ਦੀ ਚਾਬੀ ਨੂੰ ਅਜਿਹੀ ਜਗ੍ਹਾ ਤੇ ਸੁੱਟ ਦਿਓ ਕਿ ਤੁਸੀਂ ਜੇ ਉਸ ਚਾਬੀ ਨੂੰ ਲੱਭਣਾ ਵੀ ਚਾਹੋ ਤਾਂ ਤੁਹਾਨੂੰ ਨਾ ਲੱਭੇ। ਕਹਿਣ ਦਾ ਮਤਲਬ ਕਿ ਉਸ ਦੀ ਚਾਬੀ ਨੂੰ ਅਜਿਹੀ ਜਗ੍ਹਾ ਤੇ ਸੁੱਟੋ ਤੁਸੀਂ ਜਿੱਥੇ ਉਸ ਚਾਬੀ ਨੂੰ ਲੱਭ ਨਾ ਸਕੋ, ਤੁਹਾਨੂੰ ਉਹ ਦੁਬਾਰਾ ਮਿਲ ਨਾ ਸਕੇ।
ਕੂੜੇਦਾਨ ਵਿੱਚ ਸੁੱਟ ਦਿਓ, ਟਾਇਲਟ ਦੇ ਵਿੱਚ ਸੁੱਟ ਦਿਓ ਜਾਂ ਫਿਰ ਤਲਾਬ ਦੇ ਵਿੱਚ ਸੁੱਟ ਦਿਓ, ਕਿਤੇ ਵੀ ਸੁੱਟ ਸਕਦੇ ਹੋ। ਚਾਬੀ ਨੂੰ ਦੁਬਾਰਾ ਨਹੀਂ ਮਿਲਣੀ ਚਾਹੀਦੀ। ਅਜਿਹੀ ਜਗ੍ਹਾ ਤੇ ਉਸ ਚਾਬੀ ਨੂੰ ਤੁਸੀਂ ਸੁੱਟਣਾ ਹੈ, ਤਾਲਾ ਖੋਲ੍ਹ ਕੇ ਰੱਖਣਾ ਹੈ। ਇਹ ਗੱਲ ਤਾਂ ਪਹਿਲਾਂ ਹੀ ਦੱਸ ਦਿੱਤੀ ਹੈ, ਜਿੱਥੇ ਇਹ ਚਾਬੀ ਪਾਈ ਜਾਂਦੀ ਹੈ ਉਸ ਜਗ੍ਹਾ ਤੇ ਤੁਹਾਨੂੰ ਲੌਂਗ ਫਸਾਉਣਾ ਹੈ। ਜਿਵੇਂ ਫਸਾਉਣਾ ਹੈ, ਲੌਂਗ ਦਾ ਜੋ ਫੁੱਲ ਵਾਲਾ ਹਿੱਸਾ ਹੁੰਦਾ ਹੈ ਉਸ ਨੂੰ ਤੁਸੀਂ ਉੱਪਰ ਰੱਖਣਾ ਹੈ ਤੇ ਜੋ ਨੁਕੀਲਾ ਹਿੱਸਾ ਹੈ ਉਸ ਨੂੰ ਤੁਸੀਂ ਉੱਥੇ ਚਾਬੀ ਵਾਲੀ ਜਗ੍ਹਾ ਤੇ ਫਸਾ ਦੇਣਾ ਹੈ ਜਿੱਥੇ ਚਾਬੀ ਲਗਾਈ ਜਾਂਦੀ ਹੈ ਤਾਲੇ ਦੇ ਵਿੱਚ। ਹੁਣ ਇਹ ਸਭ ਕਰਨ ਤੋਂ ਬਾਅਦ ਵਿੱਚ ਇਸ ਤਾਲੇ ਨੂੰ ਸਿਰ ਦੇ ਉੱਪਰੋਂ 7 ਵਾਰੀ ਘੜੀ ਦੀ ਉਲਟ ਦਿਸ਼ਾ ਦੇ ਵਿੱਚ ਘੁਮਾਉਣਾ ਹੈ। ਜੇ ਤੁਸੀਂ ਬੱਚੀ ਹੋ ਤਾਂ ਇਹ ਉਪਾਅ ਤੁਹਾਡੇ ਘਰ ਦਾ ਕੋਈ ਹੋਰ ਮੈਂਬਰ ਕਰ ਰਿਹਾ ਹੈ ਤਾਂ ਉਹ ਵੀ ਤੁਹਾਡੇ ਸਿਰ ਦੇ ਉੱਪਰੋਂ 7 ਵਾਰ ਘੜੀ ਦੀ ਉਲਟ ਦਿਸ਼ਾ ਵਿੱਚ ਘੁਮਾ ਸਕਦਾ ਹੈ। ਸਿਰ ਦੇ ਉੱਪਰੋਂ 7 ਵਾਰ ਘੁਮਾਉਣ ਤੋਂ ਬਾਅਦ ਇਸ ਥਾਲੀ ਨੂੰ ਕਿਸੇ ਚੌਰਾਹੇ ਤੇ, ਇਸ ਤਾਲੇ ਨੂੰ ਕਿਸੇ ਚੌਰਾਹੇ ਤੇ ਰੱਖ ਦੇਣਾ। ਚੌਰਾਹਾ ਤੁਸੀਂ ਸਮਝਦੇ ਹੋ, ਜਿੱਥੇ 4 ਰਸਤੇ ਪੈਦਾ ਹੋਣ ਉਸ ਨੂੰ ਚੌਰਾਹਾ ਕਹਿੰਦੇ ਹਨ। ਤੁਹਾਨੂੰ ਇਹ ਤਾਲਾ ਉੱਥੇ ਰੱਖ ਦੇਣਾ ਹੈ। ਚੌਰਾਹੇ ਤੇ ਰੱਖਣ ਤੋਂ ਬਾਅਦ ਵਿੱਚ ਤੁਹਾਨੂੰ ਪਿੱਛੇ 10 ਕਦਮ ਚੱਲਣਾ ਹੈ ਤੇ ਸੱਜੇ ਹੱਥ ਵੱਲ ਮੁੜ ਜਾਣਾ ਹੈ, ਭਾਵ ਸੱਜੇ ਪਾਸੇ ਮੁੜ ਜਾਣਾ ਹੈ। ਸੱਜੇ ਪਾਸੇ ਮੁੜਨ ਤੋਂ ਬਾਅਦ ਸਿੱਧਾ ਤੁਹਾਨੂੰ ਘਰ ਨੂੰ ਚਲਿਆ ਆਉਣਾ ਹੈ, ਤੁਸੀਂ ਵਾਪਸ ਆ ਜਾਣਾ ਹੈ। ਘਰ ਵਿੱਚ ਤੁਹਾਨੂੰ ਐਵੇਂ ਨਹੀਂ ਵੜਨਾ, ਪਹਿਲਾਂ ਤੁਹਾਨੂੰ ਆਪਣੇ ਹੱਥ ਧੋਣੇ ਹਨ ਘਰੋਂ ਬਾਹਰ ਹੀ, ਉਸ ਤੋਂ ਬਾਅਦ ਘਰ ਦੇ ਅੰਦਰ ਆਉਣਾ ਹੈ। ਤੇ ਜਦੋਂ ਇਹ ਤਾਲਾ ਤੁਸੀਂ ਘੜੀ ਦੀ ਉਲਟ ਦਿਸ਼ਾ ਦੇ ਵਿੱਚ ਘੁਮਾ ਕੇ ਚੌਰਾਹੇ ਤੇ ਰੱਖਣ ਲਈ ਜਾਓਗੇ ਤਾਂ ਉਸ ਸਮੇਂ ਕੋਈ ਵੀ ਘਰ ਦਾ ਮੈਂਬਰ ਘਰ ਦੇ ਦਰਵਾਜ਼ੇ ਤੇ ਪਾਣੀ ਦਾ ਲੋਟਾ ਲੈ ਕੇ ਖੜਾ ਹੋ ਜਾਵੇਗਾ। ਜਿਵੇਂ ਤੁਸੀਂ ਵਾਪਸ ਆਓਗੇ ਤਾਂ ਤੁਹਾਡੇ ਹੱਥ ਧੁਆ ਦੇਵੇਗਾ। ਉਸ ਤੋਂ ਬਾਅਦ ਤੁਸੀਂ ਅੰਦਰ ਆ ਜਾਓ। ਜੇ ਤੁਹਾਡੇ ਘਰ ਵਿੱਚ ਕੋਈ ਨਹੀਂ ਹੈ, ਤੁਸੀਂ ਇਕੱਲੇ ਹੋ, ਤਾਂ ਖੁਦ ਲਈ ਹੀ ਇਹ ਕਰ ਸਕਦੇ ਹੋ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੱਚੇ ਕਿਤੇ ਬਾਹਰ ਰਹਿੰਦੇ ਹਨ, ਉਹ ਇਕੱਲੇ ਰਹਿੰਦੇ ਹਨ, ਪਰਿਵਾਰ ਦੇ ਨਾਲ ਨਹੀਂ ਰਹਿੰਦੇ। ਉਹ ਇਹ ਉਪਾਅ ਕਰਨਾ ਚਾਹੁੰਦੇ ਹਨ ਤਾਂ ਉਹ ਵੀ ਕਰ ਸਕਦੇ ਹਨ। ਤਾਂ ਅਜਿਹੀ ਸਥਿਤੀ ਵਿੱਚ ਤੁਸੀਂ ਇਸ ਉਪਾਅ ਨੂੰ ਕਿਵੇਂ ਕਰੋਗੇ? ਤਾਂ ਅੱਜ ਇਸ ਸਥਿਤੀ ਵਿੱਚ ਆਪਣੇ ਸਿਰ ਦੇ ਉੱਪਰੋਂ ਇਸ ਤਾਲੇ ਨੂੰ ਤੁਸੀਂ 7 ਵਾਰ ਘੁਮਾ ਕੇ ਚੁਰਾਹੇ ਤੇ ਜਦੋਂ ਤੁਸੀਂ ਰੱਖਣ ਜਾਓਗੇ ਤਾਂ ਉਸ ਸਮੇਂ ਇੱਕ ਪਾਣੀ ਦਾ ਲੋਟਾ ਭਰ ਕੇ ਤੁਹਾਡੇ ਘਰ ਦਾ ਜੋ ਮੇਨ ਗੇਟ ਹੈ, ਮੁੱਖ ਦਰਵਾਜ਼ਾ ਹੈ, ਮੇਨ ਡੋਰ ਹੈ, ਉੱਥੇ ਰੱਖ ਦਿਓ। ਆਉਂਦੇ ਸਮੇਂ ਆਪਣੇ ਆਪ ਹੀ ਉਸ ਨਾਲ ਹੱਥ ਧੋ ਸਕਦੇ ਹੋ ਜਾਂ ਫਿਰ ਆਸ-ਪਾਸ ਵਿੱਚ ਕੋਈ ਵੀ ਨਾਲ ਹੋਵੇ ਤਾਂ ਉਸ ਨੂੰ ਕਹਿ ਕੇ ਤੁਸੀਂ ਹੱਥ ਧੋਆ ਸਕਦੇ ਹੋ ਤਾਂ ਜੋ ਕੋਈ ਦਿੱਕਤ ਨਾ ਹੋਵੇ। ਤਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨਾ ਹੈ, ਪਰ ਇੱਥੇ ਧਿਆਨ ਦੇਣ ਯੋਗ ਇੱਕ ਗੱਲ ਹੈ ਕਿ ਇਸ ਨੂੰ ਬਿਲਕੁਲ ਧਿਆਨ ਨਾਲ ਸੁਣੋ। ਜਦੋਂ ਇਹ ਤਾਲਾ ਤੁਸੀਂ ਸਿਰ ਦੇ ਉੱਪਰੋਂ ਘੜੀ ਦੀ ਉਲਟ ਦਿਸ਼ਾ ਵਿੱਚ ਘੁਮਾ ਲੈਂਦੇ ਹੋ ਤੇ ਜਦੋਂ ਤੱਕ ਇਹ ਤਾਲਾ ਤੁਸੀਂ ਚੁਰਾਹੇ ਤੇ ਰੱਖ ਨਹੀਂ ਦਿੰਦੇ, ਉਦੋਂ ਤੱਕ ਵਿਚਕਾਰ ਤੁਹਾਨੂੰ ਕਿਸੇ ਨਾਲ ਵੀ ਕੋਈ ਗੱਲਬਾਤ ਨਹੀਂ ਕਰਨੀ, ਕਿਸੇ ਨਾਲ ਬੋਲਣਾ ਨਹੀਂ ਹੈ। ਭਾਵ ਕਿ ਜਿਵੇਂ ਤੁਸੀਂ ਸਿਰ ਦੇ ਉੱਪਰ 7 ਵਾਰ ਘੁਮਾਇਆ, ਇਸ ਸਮੇਂ ਤੁਹਾਨੂੰ ਮੌਨ ਧਾਰਨ ਕਰ ਲੈਣਾ ਚਾਹੀਦਾ ਹੈ, ਮਤਲਬ ਬੋਲਣਾ ਬਿਲਕੁਲ ਵੀ ਨਹੀਂ ਹੈ। ਸਿੱਧਾ ਚੁਰਾਹੇ ਤੇ ਜਾਣਾ ਹੈ ਤੇ ਚੁਰਾਹੇ ਤੇ ਰੱਖਣ ਤੋਂ ਬਾਅਦ ਤੁਸੀਂ ਕਿਸੇ ਨਾਲ ਗੱਲ ਕਰ ਸਕਦੇ ਹੋ। ਉਸ ਤੋਂ ਪਹਿਲਾਂ ਤੁਹਾਨੂੰ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਕੋਈ ਜਾਣਕਾਰੀ ਵੀ ਜੇ ਮਿਲੇ ਤਾਂ ਇਸ਼ਾਰਿਆਂ ਵਿੱਚ ਉਸ ਨੂੰ ਸਮਝਾ ਦਿਓ, ਕੁਝ ਕਹਿਣਾ ਵੀ ਚਾਹੋ ਤਾਂ ਇਸ਼ਾਰਿਆਂ ਵਿੱਚ ਉਸ ਨੂੰ ਸਮਝਾ ਸਕਦੇ ਹੋ। ਤੁਸੀਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਇਹ ਉਪਾਅ ਤੁਹਾਨੂੰ ਗੁਪਤ ਰੱਖਣਾ ਚਾਹੀਦਾ ਹੈ। ਜਿਸ ਨਾਲ ਤੁਹਾਡਾ ਖੂਨ ਦਾ ਰਿਸ਼ਤਾ ਹੈ ਉਸ ਨੂੰ ਤੁਸੀਂ ਇਹ ਦੱਸ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਪਰ ਕਿਸੇ ਬਾਹਰ ਵਾਲੇ ਨੂੰ ਇਸ ਉਪਾਅ ਦੇ ਬਾਰੇ ਬਿਲਕੁਲ ਨਹੀਂ ਦੱਸਣਾ। ਜਦੋਂ ਤੁਹਾਡਾ ਵਿਆਹ ਹੋ ਜਾਵੇ ਉਸ ਤੋਂ ਬਾਅਦ ਤੁਸੀਂ ਇਸ ਬਾਰੇ ਗੱਲ ਕਰ ਸਕਦੇ ਹੋ ਕਿ ਮੈਂ ਇਹ ਉਪਾਅ ਕੀਤਾ ਸੀ। ਉਸ ਤੋਂ ਪਹਿਲਾਂ ਇਹ ਉਪਾਅ ਆਪਾਂ ਕਿਸੇ ਨੂੰ ਵੀ ਨਹੀਂ ਦੱਸਣਾ, ਗੁਪਤ ਤਰੀਕੇ ਦੇ ਨਾਲ ਕਰਨਾ ਹੈ। ਸਾਧ ਸੰਗਤ ਜੀ, ਇਹ ਉਪਾਅ ਗੁਪਤ ਹੈ, ਗੁਪਤ ਰੱਖੋਗੇ ਤਾਂ ਤੁਹਾਨੂੰ ਇਸ ਦਾ ਫਲ ਮਿਲੇਗਾ। ਸੰਗਤ ਜੀ, ਮੈਨੂੰ ਲੱਗਦਾ ਹੈ ਕਿ ਸਾਰੀਆਂ ਗੱਲਾਂ ਦੱਸ ਦਿੱਤੀਆਂ ਹਨ, ਕੋਈ ਅਜਿਹੀ ਗੱਲ ਨਹੀਂ ਜੋ ਤੁਸੀਂ ਮੈਨੂੰ ਇਸ ਵਾਰ ਸੰਬੰਧਿਤ ਪੁੱਛਣਾ ਚਾਹੋਗੇ। ਤੇ ਜੇ ਕੋਈ ਸ਼ੱਕ ਫਿਰ ਵੀ ਰਹਿ ਗਿਆ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤਾਂ ਸਾਧ ਸੰਗਤ ਜੀ, ਇਸ ਨੂੰ ਅਜਮਾ ਕੇ ਜ਼ਰੂਰ ਦੇਖਣਾ, ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੈ, ਇਸ ਦਾ ਤੁਹਾਨੂੰ 100% ਲਾਭ ਜ਼ਰੂਰ ਮਿਲੇਗਾ। ਤੇ ਸੰਗਤ ਜੀ, ਅੱਜ ਦੀ ਵੀਡੀਓ ਬਸ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਆਪਣੇ ਭੈਣ ਭਰਾਵਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾ ਦਿਓ ਜੀ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।